ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਆ ਇਹ ਸੰਬੰਧਕਾਂ ਤੇ ਆ। ਆਹ ਸੰਬੰਧਕ ਦਿੱਤੇ ਆ ਕਾ, ਕੀ, ਕੇ, ਕੇਰਾ, ਕੇਰੇ, ਕੇਰੀ, ਕੇਰੀਆਂ, ਕੋ, ਦਾ, ਦੀ, ਹੰਦਾ, ਸੰਦਾ, ਰੀ, ਇਹ ਸਾਰੇ ਸੰਬੰਧਕ ਨੇ। ਔਰ ਜੋ ਸੰਬੰਧਕ ਹੁੰਦੇ ਨੇ ਸਾਧ ਸੰਗਤ, ਪਹਿਲਾਂ ਵੀ ਆਪਾਂ ਵਿਚਾਰ ਕਰ ਚੁੱਕੇ ਹਾਂ ਵੀ ਸੰਬੰਧਕ ਤੋਂ ਬਗੈਰ ਜਿਹੜੀ ਹੈ ਉਹ ਮੀਨਿੰਗ ਨਹੀਂ ਬਣਦਾ ਉਸ ਸੈਂਟੈਂਸ ਦਾ, ਠੀਕ ਹੈ। ਫਾਰ ਐਗਜ਼ਾਮਪਲ, ਜੇ ਆਪਾਂ ਕਹੀਏ ਡਰਾਈਵਰ ਕਾਰ ਵਿੱਚ ਬੈਠਾ ਹੈ ਤਾਂ ਗੱਲ ਬਣ ਗਈ। ਹੁਣ ਜੇ ਡਰਾਈਵਰ ਕਾਰ ਵਿੱਚ ਜਿਹੜਾ ਹੈ ਨਾ ਪਾਈਏ, ਵਿੱਚ ਸੰਬੰਧਕ ਆ ਨਾ ਪਾਈਏ, ਤਾਂ ਫਿਰ ਕਾਰ ਬੈਠਾ ਹੈ ਉਹ ਮੀਨਿੰਗਲੈਸ ਹੋ ਜਾਂਦਾ। ਇਸੇ ਤਰ੍ਹਾਂ ਹੀ ਜਿੱਥੇ ਵੀ ਸੰਬੰਧਕ ਆਉਂਦੇ ਆ, ਉਹਨਾਂ ਦੇ ਨਾਲ ਮੀਨਿੰਗ ਜਿਹੜੇ ਆ ਸਪਸ਼ਟ ਹੋ ਜਾਂਦੇ ਆ। ਸੋ ਇਹ ਇਹਦੇ ਨਾਲ ਜਿਹੜਾ ਹੈ ਆਪਾਂ ਨੂੰ ਤੁਕਾਂ ਦੇ ਨਾਲ ਆਪਾਂ ਸਪਸ਼ਟ ਕਰਨਾ ਔਰ ਇਹਦੀ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਪਹਿਲਾ ਹੈ ਸਭ ਕੋ ਤੇਰਾ ਤੂੰ ਸਭਨਾ ਕਾ। ਸਭ ਕੋ ਤੇਰਾ, ਸਾਰੇ ਤੇਰੇ ਆ, ਤੂੰ ਸਭਨਾ ਕਾ। ਹੁਣ ਸਭਨਾ ਕਾ ਭਾਵ ਤੂੰ ਸਭਨਾ ਦਾ, ਹਉ ਤੇਰਾ ਤੂੰ ਹਮਾਰਾ ਕਾ। ਹੁਣ ਸਭਨਾ ਤੇਰਾ ਤੂੰ ਸਭਨਾ ਆ ਰਹਿਣ ਦੀਏ ਤਾਂ ਫਿਰ ਕੀ ਹੈ? ਹਉ ਤੇਰਾ ਤੂੰ ਹਮਾਰਾ ਬਣੇ ਨਹੀਂ। ਕਾ ਨਾਲ ਸੰਬੰਧਕ ਬੁਲਾਉਣ ਨਾਲ ਇਹ ਸਾਰਾ ਇਹਦਾ ਸਪਸ਼ਟਤਾ ਆ ਗਈ ਇਹਦੇ ਵਿੱਚ, ਇਹ ਇਸ ਕਰਕੇ ਆ। ਅੱਗੇ ਦਹਿ ਦਿਸ ਪੂਜ ਹੋਵੇ ਹਰ ਜਨ ਕੀ। ਦਹਿ ਦਿਸ ਦਸ ਦਿਸ਼ਾਵਾਂ, ਟੈਨ ਡਾਇਰੈਕਸ਼ਨ ਦੇ ਵਿੱਚ ਉਹਦੀ ਪੂਜਾ ਹੁੰਦੀ ਆ ਹਰੀ ਦੇ ਜਨ ਦੀ, ਹਰੀ ਹਰ ਜਨ ਦੀ, ਹਰੀ ਦੇ ਜਨ ਦੀ, ਕੀ ਜਨ ਦੀ, ਜੋ ਹਰ ਹਰ ਨਾਮ ਧਿਆਏ, ਜੋ ਹਰੀ ਦਾ ਨਾਮ ਧਿਆਉਂਦਾ ਹੈ। ਹੁਣ ਜਨ ਕੀ ਹੈ? ਜਨ ਦੇ ਨਾਲ ਆ ਜਿਹੜਾ ਹੈ ਇੱਕ ਜਨ, ਇੱਕ ਜਨ ਦੀ ਗੱਲ ਹੈ ਤਾਂ ਔਂਕੜ ਲੱਗਣਾ ਸੀਗਾ, ਉਹ ਔਂਕੜ ਵੀ ਚੱਕਿਆ ਗਿਆ, ਇਹ ਦੀ ਆ ਗਿਆ। ਨਾਲੇ ਇਹਦਾ ਬਣ ਜੂ ਹਰ ਜਨ ਜੋ ਹਰ ਹਰ ਨਾਮ ਧਿਆਵੇ, ਇਹ ਇਹਦੇ ਮੀਨਿੰਗ ਵੀ ਹੋ ਗਿਆ। ਔਰ ਅਗਲਾ ਆਪਾਂ ਆਹ ਦੇਖ ਲਿਆ ਵੀ ਆਹ ਔਂਕੜ ਚੱਕਿਆ ਗਿਆ। ਅੱਗੇ ਹੈਗਾ ਨਿਹਚਲ ਰਾਜ ਸਦਾ ਹਰ ਕੇਰਾ। ਨਿਹਚਲ ਪੱਕਾ ਰਾਜ ਜਿਹਨੂੰ ਕਹਿੰਦੇ, ਪਰਮਾਨੈਂਟ ਰਾਜ, ਸਦਾ ਹਰ ਕੇਰਾ, ਹਰੀ ਤੇਰਾ ਰਾਜ ਜਿਹੜਾ ਹੈ ਉਹ ਪੱਕਾ ਹੈ। ਹਰ ਕੇਰਾ, ਕੇਰਾ ਮਾਨਾ ਦਾ, ਹਰੀ ਦਾ, ਹਰੀ ਦਾ। ਤਿਸ ਬਿਨ ਅਵਰ ਨਾ ਕੋਈ ਰਾਮ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਰਾਮ। ਰਾਮ ਤੋਂ ਸੰਬੋਧਨ ਹੈ। ਅੱਗੇ ਹਮ ਸਹਿ ਕੇਰੀਆਂ ਦਾਸੀਆਂ, ਕੇਰੀ ਦੀ ਤੇ ਇਹ ਦੀਆਂ, ਇਹ ਬਣ ਗਿਆ ਦੀਆਂ, ਕੇਰੀ ਦੀਆਂ। ਹਮ ਸਹਿ, ਹੁਣ ਜਿਹੜਾ ਹਮ ਅਸੀਂ ਬਹੁਵਚਨ ਹੈ, ਹਮ ਸਹਿ ਕੇਰੀਆਂ, ਸਹਿ ਜਿਹੜਾ ਹੈ ਇਹਦੇ ਨਾਲ ਔਂਕੜ ਬਣਦਾ, ਲੇਕਿਨ ਇਹ ਜਿਹੜਾ ਹੈ ਸੰਬੰਧਕ ਆ ਗਿਆ ਕੇਰੀ, ਕੇਰੀ ਜਾਂ ਕੇਰੀਆਂ, ਤਾਂ ਆ ਚੱਕਿਆ ਗਿਆ, ਇਹ ਨਹੀਂ ਲੱਗਿਆ। ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ, ਸਾਚਾ ਖਸਮ ਹਮਾਰਾ। ਹਰ ਕੋ ਨਾਮ ਸਦਾ ਸੁਖਦਾਈ, ਹਰ ਕੋ ਨਾਮ, ਹਰ ਹਮੇਸ਼ਾ ਇਸੇ ਤਰ੍ਹਾਂ ਹੀ ਪਊਗਾ ਗੁਰਬਾਣੀ 'ਚ ਹਮੇਸ਼ਾ। ਜਦੋਂ ਵੀ ਹਰ ਆਏਗਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਤਾਂ ਉਹ ਹਰ ਇਸ ਤਰ੍ਹਾਂ ਲਿਖਿਆ ਹੋਊਗਾ, ਰਾਰੇ ਨੂੰ ਸਿਹਾਰੀ ਸਹਿਤ ਹੁੰਦਾ ਹਰ ਵਾਰੀ। ਹਰ ਕੋ ਨਾਮ, ਹਰ ਕੋ ਨਾਮ, ਹਰੀ ਦਾ ਨਾਮ, ਸਦਾ ਸੁਖਦਾਈ, ਸਦਾ ਸੁਖਦਾਈ, ਸੁੱਖ ਦੇਣ ਵਾਲਾ। ਵਾਊ ਸੰਦੇ ਕੱਪੜੇ, ਸੰਦੇ ਜਿਹੜਾ ਹੈ ਉਹਦਾ ਵੀ ਸੰਦਾ ਦਾ ਹੈ, ਸੰਦੇ ਹੋ ਗਿਆ ਤਾਂ ਦੇ ਹੈ। ਵਾਊ ਵਾਊ ਸੰਦੇ, ਹਵਾ ਵਰਗੇ ਕੱਪੜੇ, ਬਰੀਕ ਕੱਪੜੇ। ਪਹਿਰੇ, ਪਹਿਰਦਾ, ਪਹਿਰ ਪਹਿਰਦਾ ਗਰਭ ਗਵਾਰ, ਅਹੰਕਾਰ ਦੇ ਵਿੱਚ ਮਨੁੱਖ, ਤਾਂ ਦੇ ਆ ਗਿਆ। ਭਾਵ ਆ ਸਾਡਾ ਹ ਸੰਦੇ ਦੇ, ਵਾਊ ਸੰਦੇ ਦੇ, ਵਾਊ ਦੇ ਕੱਪੜੇ, ਵਾਊ ਦੇ ਕੱਪੜੇ, ਦੇ ਆ ਗਿਆ। ਸੰਦੇ ਦਾ ਮਤਲਬ ਦੇ ਆ। ਜਿੱਥੇ ਵੀ ਗੁਰਬਾਣੀ ਚ ਆਉਂਦਾ ਸੰਦਾ, ਉਹ ਹੈ ਦੇ ਹੁੰਦਾ। ਸੰਦਾ, ਸੰਦੇ ਆ ਜਾਵੇ ਤਾਂ ਦੇ ਹੋ ਗਿਆ, ਸੰਦਾ ਆ ਜਾਵੇ ਤਾਂ ਦਾ ਹੋ ਗਿਆ। ਹਿਓ ਮਹਾਰਾਜ ਰੀ ਮਾਇਆ, ਹਿਓ ਮਹਾਰਾਜ ਰੀ ਮਾਇਆ, ਇਹ ਰੀ ਦਾ ਕੀ ਹੈ? ਦੀ ਮਾਇਆ, ਮਹਾਰਾਜ ਦੀ ਮਾਇਆ, ਆ ਦੀ ਆ ਗਿਆ, ਇਹ ਸੰਬੰਧਕ ਆ ਗਿਆ। ਇੱਥੇ ਮੇ ਜੋ ਹੈਗਾ ਔਂਕੜ ਜਿਹੜਾ ਨਹੀਂ ਹੈਗਾ, ਇਸ ਕਰਕੇ ਕਿਉਂਕਿ ਸੰਬੰਧਕ ਹੈ ਤਾਂ ਨਹੀਂ ਹੈ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਜਿਸ ਦਾ ਦਿੱਤਾ, ਜਿਸ ਦਾ ਆ ਗਿਆ, ਦਾ ਕੀ ਹੈ? ਸੰਬੰਧਕ ਹੈ। ਜਿਸ ਆ ਨਹੀਂ ਹੁੰਦਾ ਤਾਂ ਜਿਸ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ, ਉਹਦੀ ਫਿਰ ਜਿਹੜੀ ਹੈ ਉਹ ਅਰਥ ਸਪਸ਼ਟ ਨਹੀਂ ਹੈ। ਇਸ ਕਰਕੇ ਇਹ ਜ਼ਰੂਰੀ ਹੁੰਦਾ, ਸੰਬੰਧਕ ਹੈ। ਔਰ ਇਸ ਸੰਬੰਧਕ ਨੇ ਇਹ ਜਿਸ ਹੈ, ਇਹਨੂੰ ਔਂਕੜ ਲੱਗਿਆ ਹੁੰਦਾ, ਇਹ ਵੀ ਚੱਕਿਆ ਗਿਆ ਕਿਉਂਕਿ ਸੰਬੰਧਕ ਹੈ। ਸੰਬੰਧਕ ਦੇ ਅੱਗੇ ਜਿਹੜਾ ਵੀ ਆਉਂਦਾ ਉਹਦਾ ਔਂਕੜ ਚੱਕਿਆ ਜਾਂਦਾ। ਜਿਸ ਦਾ ਦਿੱਤਾ ਖਾਵਣਾ ਤਿਸ, ਇਹ ਵੇਖੋ ਤਿਸ ਨੂੰ ਆ ਗਿਆ ਨਾ ਔਂਕੜ, ਇੱਥੇ ਵੀ ਚਾਹੀਦਾ ਸੀ ਤਾਂ ਇਹਨੇ ਚੱਕਿਆ। ਆਹ ਜਿਹੜਾ ਸੰਬੰਧਕ ਆ, ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਸੋ ਸਾਧ ਸੰਗਤ, ਇਹ ਸਨ ਸਾਡੇ ਜਿਹੜੇ ਸੰਬੰਧਕ। ਇੰਨੇ ਕੁ ਸੰਬੰਧਕ ਜਿਹੜੇ ਹੈਗੇ ਕਾਫੀ ਹੈ, ਔਰ ਵਾਰ-ਵਾਰ ਉਹ ਆਈ ਜਾਣਗੇ ਅਤੇ ਆਪਾਂ ਉਹਨਾਂ ਨੂੰ ਐਕਸਪਲੇਨ ਕਰ ਲਾਂਗੇ, ਉਹਨਾਂ ਦੀ ਵਿਚਾਰ ਕਰ ਲਾਂਗੇ। ਇੰਨੀ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।